ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਸਾਈ ਨਗਰ ਵਿਖੇ ਚੱਲ ਰਹੇ ਗੈਰ ਕਾਨੂੰਨੀ ਨਸ਼ਾ ਛੁਡਾਊ ਕੇਂਦਰ, ਜਿਸ ਦੇ ਉੱਤੇ ਸਿਹਤ ਵਿਭਾਗ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਛਾਪਾ ਮਾਰਿਆ ਗਿਆ ਤੇ ਡਾਕਟਰ ਅਰੁਣ ਬਾਂਸਲ ਦੇ ਵੱਲੋਂ ਦਿੱਤੀ ਜਾਣਕਾਰੀ ਦੇ ਵਿੱਚ ਉਹਨਾਂ ਦੱਸਿਆ ਕਿ ਇੱਥੇ 18 ਨੌਜਵਾਨ ਭਰਤੀ ਹੋਏ ਸਨ, ਜਿਨ੍ਹਾਂ ਨੂੰ ਸਰਕਾਰੀ ਨਸ਼ਾ ਛੁਡਾਊ ਕੇਂਦਰ ਲਿਜਾਇਆ ਗਿਆ। ਉੱਥੇ ਉਹਨਾਂ ਦਾ ਇਲਾਜ ਹੋਵੇਗਾ। ਤੇ ਨਾਲ ਹੀ ਡੀਐਸਪੀ ਹਰਬੰਸ ਸਿੰਘ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ ਸੀ, ਜਿੱਥੇ ਛਾਪਾ ਮਾਰਿਆ ਗਿਆ ਤੇ ਉਪਰੋਕਤ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਜੋ ਘਰ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ ਹੈ, ਉਸ ਨੂੰ ਵੀ ਸੀਲ ਕੀਤਾ ਜਾ ਰਿਹਾ ਹੈ।
ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੀਦਾ?
ਮੇਰਾ ਨਾਮ ਡਾਕਟਰ ਅਰੁਣ ਬੰਸਲ ਹੈ। ਇਹ ਇੱਕ ਜੁਆਇੰਟ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਜੁਆਇੰਟ ਇੱਕ ਇਲੀਗਲ ਨਸ਼ਾ ਛੁਡਾਊ ਕੇਂਦਰ ਦੀ ਇੱਕ ਰੇਡ ਸੀ, ਜਿੱਥੇ ਸਾਨੂੰ ਮਾਨਯੋਗ ਡਿਪਟੀ ਕਮਿਸ਼ਨਰ ਵੱਲੋਂ ਹੁਕਮ ਮਿਲਿਆ ਸੀ ਕਿ ਉੱਥੇ ਜਾ ਕੇ ਇਹ ਰੇਡ ਕਰੋ। ਤੇ ਉੱਥੇ ਸਾਨੂੰ ਜਦੋਂ ਉੱਥੇ ਰੇਡ ਕੀਤੀ ਤੇ ਪਾਇਆ ਗਿਆ ਕਿ ਇੱਕ ਅਵੈਧ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ ਸੀ, ਜਿਹਦੇ ਕੋਲ ਲਾਇਸੈਂਸ ਨਹੀਂ ਹੈ। ਤੇ ਇੱਥੇ ਅਸੀਂ ਆ ਕੇ ਦੇਖਿਆ ਕਿ 19 ਮਰੀਜ਼ ਸੀਗੇ, ਜਿਨ੍ਹਾਂ ਵਿੱਚੋਂ 18 ਮਰੀਜ਼ ਸੀ ਤੇ ਇੱਕ ਬੰਦਾ ਜਿਹੜਾ 19ਵਾਂ ਸੀ, ਉਹ ਨਸ਼ਾ ਛੁਡਾਊ ਕੇਂਦਰ ਚਲਾ ਸੀ, ਕੇਅਰ ਟੇਕਰ ਸੀ। ਕੋਈ ਨਸ਼ਾ ਬਾਕੀ ਨਸ਼ਾ ਕਰਨ ਵਾਲੇ ਮਰੀਜ਼ ਸੀ, ਉਹਨਾਂ ਨੂੰ ਅਸੀਂ ਆਪਣੇ ਸਰਕਾਰੀ ਰੀਹੈਬਿਲਿਟੇਸ਼ਨ ਸੈਂਟਰ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ। ਬਾਕੀ ਅੱਗੇ ਦੀ ਕਾਰਵਾਈ ਹੈ ਪੁਲਿਸ ਕਰ ਰਹੀ ਹੈ।
ਦਵਾਈਆਂ ਕਿਸ ਤਰ੍ਹਾਂ ਦੀਆਂ ਮਿਲੀਆਂ?
ਕੋਈ ਦਵਾਈਆਂ ਸਰ, ਕੋਈ ਇੱਦਾਂ ਦੀ ਦਵਾਈਆਂ ਕੋਈ ਨਹੀਂ ਮਿਲੀਆਂ, ਕੁਝ ਲੂਜ਼ ਟੈਬਲੇਟਸ ਵਗੈਰਾ ਮਿਲੀਆਂ। ਉਹ ਅੱਗੇ ਅਸੀਂ ਦੇਖ ਰਹੇ ਹਾਂ ਕਿ ਉਹਦੀ ਕੀ ਕਾਰਵਾਈ ਕਰਨੀ ਹੈ।
ਸਰ, ਇਹ ਕਿੰਨੇ ਟਾਈਮ ਤੋਂ ਚਲਾ
ਸਰ, ਜੋ ਇੱਥੋਂ ਆਸੇ ਪਾਸੇ ਲੋਕਾਂ ਤੋਂ ਜਾਂ ਪਤਾ ਲੱਗਿਆ ਜਾਂ ਮਰੀਜ਼ਾਂ ਨੇ ਦੱਸਿਆ, ਲਗਭਗ ਜ਼ਿਆਦਾਤਰ ਪੁਰਾਣਾ ਤਾਂ ਨਹੀਂ ਹੈ, ਮਹੀਨੇ ਕੁ ਹੀ ਚੱਲ ਰਿਹਾ।
ਓਨਰ ਕੌਣ ਹੈ?
ਓਨਰ ਤਾਂ ਹਾਲੇ ਨਹੀਂ ਪਤਾ ਲੱਗਿਆ, ਜੋ ਨਾਲ ਦੇ ਬੰਦਿਆਂ ਨੇ ਦੱਸਿਆ ਕਿ ਉਹ ਹਾਲੇ ਕੋਈ ਅਸੀਂ ਹਾਲੇ ਮੀਡੀਆ 'ਚ ਕੋਈ ਖੁੱਲ੍ਹ ਕੇ ਨਹੀਂ ਦੱਸ ਸਕਦੇ, ਬਾਕੀ ਹਾਲੇ ਕਾਰਵਾਈ ਚੱਲਦੀ ਉਸ ਚੀਜ਼ ਤੇ।
ਕੋਈ ਸੀਲ ਵੀ ਕੀਤਾ ਜਾਊਗਾ?
ਹਾਂਜੀ, ਜੋ ਬਿਲਡਿੰਗ ਹੈ ਉਹਨੂੰ ਸੀਲ ਕਰ ਰਹੀ ਹੈ ਪੁਲਿਸ।
ਕੀ ਸਰ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਸਾਈ ਨਗਰ ਦੇ ਵਿੱਚ ਜਿਹੜਾ ਹੈਗਾ ਇੱਕ ਗੈਰ ਕਾਨੂੰਨੀ ਨਸ਼ਾ ਛਡਾਊ ਜਿਹੜਾ ਹੈਗਾ ਸੈਂਟਰ ਚੱਲ ਰਿਹਾ ਹੈਗਾ, ਜਿਹਦੇ ਸੰਬੰਧ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਔਰ ਹੈਲਥ ਡਿਪਾਰਟਮੈਂਟ ਤੇ ਸਾਡਾ ਪੁਲਿਸ ਡਿਪਾਰਟਮੈਂਟ ਤਿੰਨਾਂ ਨੇ ਜਿਹੜੀ ਸੀ ਇੱਥੇ ਜੁਆਇੰਟ ਰੇਡ ਕੀਤੀ ਹੈ। ਸਾਈ ਨਗਰ ਦੇ ਵਿੱਚ ਇੱਕ ਮਕਾਨ ਦੇ ਵਿੱਚ ਜਿਹੜਾ ਸੀਗਾ ਨਸ਼ਾ ਛਡਾਊ ਸੈਂਟਰ ਚਲਾਇਆ ਹੋਇਆ ਸੀ, ਜਿਨ੍ਹਾਂ ਦੇ ਪਾਸ ਕੋਈ ਕਿਸੇ ਕਿਸਮ ਦਾ ਲਾਇਸੈਂਸ ਵਗੈਰਾ ਨਹੀਂ ਸੀਗਾ। ਜਦੋਂ ਅਸੀਂ ਰੇਡ ਕੀਤੀ ਤਾਂ ਇੱਥੇ ਜਿਹੜਾ ਸੀਗਾ ਸਾਨੂੰ 18 ਬੰਦੇ ਜਿਹੜੇ ਨੌਜਵਾਨ ਸੀਗੇ ਜਿਹੜੇ ਉਹ ਸਾਨੂੰ ਇੱਥੇ ਮਿਲੇ, ਜਿਹੜੇ ਨੂੰ ਨਸ਼ਾ ਛਡਾਉਣ ਦੇ ਲਈ ਇੱਥੇ ਇਹਨਾਂ ਨੇ ਰੱਖਿਆ ਹੋਇਆ ਸੀਗਾ। ਔਰ ਸਾਨੂੰ ਜਿਹੜਾ ਇੱਥੋਂ 870 ਕੁ ਕੈਪਸੂਲ ਔਰ ਗੋਲੀਆਂ ਜੋ ਲੂਜ਼ ਮਿਲੀਆਂ ਨੇ, ਉਹ ਮਿਲੀਆਂ ਨੇ। ਉਹ ਸਾਰੀਆਂ ਜਿਹੜੇ ਸੀ ਲੜਕੇ ਨੌਜਵਾਨ ਜਿਹੜੇ ਮਿਲੇ ਸੀ, ਉਹਨਾਂ ਨੂੰ ਅਸੀਂ ਜਿਹੜਾ ਹੈਲਥ ਡਿਪਾਰਟਮੈਂਟ ਦੀ ਹੈਲਪ ਦੇ ਨਾਲ ਜਿਹੜੇ ਸਾਡੇ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਉਹਨਾਂ ਨੂੰ ਸ਼ਿਫਟ ਕਰਾ ਦਿੱਤਾ ਹੈਗਾ। ਤੇ ਜਿਹੜੀਆਂ ਸਾਨੂੰ ਗੋਲੀਆਂ ਤੇ ਕੈਪਸੂਲ ਮਿਲੇ ਆ, ਉਹਨਾਂ ਦਾ ਅਸੀਂ ਪੁਲੰਦਾ ਤਿਆਰ ਕਰਕੇ ਜਿਹੜਾ ਹੈਗਾ ਹੈਲਥ ਡਿਪਾਰਟਮੈਂਟ ਦੇ ਹੈਂਡਓਵਰ ਕਰ ਦਿੱਤਾ ਹੈਗਾ। ਜਿਸ ਤਰ੍ਹਾਂ ਦੀ ਸਾਨੂੰ ਇਹਦੇ ਸੰਬੰਧ ਵਿੱਚ ਹੈਲਥ ਡਿਪਾਰਟਮੈਂਟ ਰਿਟਨ ਰਿਪੋਰਟ ਦੇਗਾ, ਉਸ ਤਰ੍ਹਾਂ ਦੀ ਅਸੀਂ ਕਾਰਵਾਈ ਕਰਾਂਗੇ।
ਸਰ, ਕਿੰਨੀ ਕੁ ਦੇਰ ਤੋਂ ਚਲਾਇਆ ਜਾ ਰਿਹਾ ਸੀ, ਪਤਾ ਲੱਗਿਆ ਕੁਛ?
ਇਹਦੇ ਬਾਰੇ ਜਿਹੜਾ ਹੈਗਾ ਗਾ, ਜਸਵਿੰਦਰ ਸਿੰਘ ਤੇ ਮਨਿੰਦਰ ਸਿੰਘ ਨਾਂ ਦੇ ਦੋ ਬੰਦੇ ਆ ਜਿਹੜੇ ਇਸ ਨੂੰ ਚਲਾ ਰਹੇ ਹੈਗੇ, ਜਿਹੜੇ ਉਹਨਾਂ ਦੇ ਅਰੈਸਟ ਕਰਨ ਤੇ ਕਾਫੀ ਜਿਹੜੇ ਤੱਥ ਉਹਨਾਂ ਦੇ ਅਰੈਸਟ ਕਰਨ ਤੋਂ ਸਾਹਮਣੇ ਆਉਣਗੇ। ਜਿਹੜੀ ਹੁਣ ਜਿਹੜੀ ਮੁੱਢਲੀ ਜਿਹੜੀ ਤਫਤੀਸ਼ ਕੀਤੀ ਅਸੀਂ, ਜੋ ਨੌਜਵਾਨ ਫੜੇ ਆ, ਉਹਨਾਂ ਤੋਂ ਪਤਾ ਲੱਗਿਆ ਵੀ ਇੱਕ ਮਹੀਨੇ ਤੋਂ ਜਿਹੜਾ ਹੈਗਾ ਇੱਥੇ ਉਹ ਐਡਮਿਟ ਨੇਗੇ ਤੇ ਇੱਥੇ ਇਹਨਾਂ ਦਾ ਇੱਕ ਮਹੀਨੇ ਤੋਂ ਇਹ ਸੈਂਟਰ ਚੱਲ ਰਿਹਾ।
ਹਿਰਾਸਤ 'ਚ ਵੀ ਲਿਆ ਬੰਦਾ ਜੀ ਕੋਈ?
ਨਹੀਂ, ਫਿਲਹਾਲ ਹਜੇ ਕੋਈ ਹਿਰਾਸਤ ਦੇ ਵਿੱਚ ਨਹੀਂ ਲਿਆ। ਅਸੀਂ ਜਿਹੜਾ ਹੈਗਾ ਜੇ ਸਾਰੀ ਇਹਦੀ ਇਨਕੁਆਇਰੀ ਕਰ ਰਹੇ ਹਾਂ, ਇਨਕੁਆਇਰੀ ਦੇ ਮੁਤਾਬਕ ਜੋ ਕਾਨੂੰਨ ਅਨੁਸਾਰ ਹੋਏਗੀ, ਅਸੀਂ ਕਾਰਵਾਈ ਕਰਾਂਗੇ।
ਜਿਹੜੇ ਮੁੰਡੇ ਰੱਖੇ ਆ, ਉਹ ਕਿੰਨੇ ਕੁ ਪੈਸੇ ਲੈਂਦੇ ਸੀ, ਕੋਈ ਜਾਣਕਾਰੀ ਸਾਹਮਣੇ ਆਈ?
ਉਹਦੇ ਬਾਰੇ ਜਦੋਂ ਉਹਨਾਂ ਬੰਦੇ ਨੂੰ ਅਸੀਂ ਫੜਾਂਗੇ ਜਾਂ ਉਹਨਾਂ ਦੇ ਬਾਰੇ ਕੋਈ ਕਾਰਵਾਈ ਕਰਾਂਗੇ, ਉਹਨਾਂ ਨੂੰ ਪੁੱਛਗਿੱਛ ਕਰਾਂਗੇ, ਤਦ ਹੀ ਇਹ ਗੱਲ ਸਾਹਮਣੇ ਆਊਗੀ ਕਿ ਉਹਨਾਂ ਤੋਂ ਕਿੰਨੇ ਪੈਸੇ ਜਿਹੜੇ ਸੀ ਲਏ ਜਾ ਰਹੇ।
ਮਕਾਨ ਮਾਲਕ ਤੇ ਵੀ ਕਿਸ ਤਰ੍ਹਾਂ ਦੀ ਕਾਰਵਾਈ ਹੋਈ?
ਦੇਖਦੇ ਹਾਂ ਜੀ, ਜੋ ਅੱਗੇ ਮਕਾਨ ਕਿਸ ਦਾ ਹੈਗਾ, ਇਹਦੇ ਬਾਰੇ ਜਿਹੜੀ ਹੈਗੀ ਨੈਕਸਟ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਸਾਹਮਣੇ ਆਊਗਾ।
ਇਹ ਸੀਲ ਕੀਤਾ ਜਾਊਗਾ ਜੀ?
ਹਾਂਜੀ, ਨਾਲ ਸਾਡੇ ਤਹਿਸੀਲਦਾਰ ਸਾਹਿਬ ਹੈ ਔਰ ਹੈਲਥ ਡਿਪਾਰਟਮੈਂਟ ਹੈ, ਜਿਸ ਤਰ੍ਹਾਂ ਦੀ ਵੀ ਜੋ ਕਾਨੂੰਨ ਅਨੁਸਾਰ ਕਾਰਵਾਈ ਹੋਏਗੀ, ਅਸੀਂ ਉਹ ਕੰਪਲੀਟ ਕਰ ਦੇਵਾਂਗੇ।